ਸੁੰਦਰ ਸ਼ਾਮ ਅਰੋੜਾ ਨੂੰ ਲੈ ਕੇ ਤੁਸੀਂ ਹਰ ਵਾਰ ਬਹੁਤ ਸਖਤ ਟਿੱਪਣੀਆਂ ਕਰਦੇ ਹੋ। ਇਸ ਵਾਰ ਵੀ ਮੈਂ ਤੁਹਾਡੀ ਇੱਕ ਵੀਡੀਓ ਵੇਖੀ ਹੈ, ਤੁਸੀਂ ਬਹੁਤ ਉਹਨੂੰ ਲੰਬੇ ਹੱਥੀਂ ਲਿਆ, ਉਹਨਾਂ ਨੂੰ ਡਾਕੂ ਕਹਿ ਕੇ ਪੁਕਾਰਿਆ ਹੈ ਤੇ ਕਾਂਗਰਸ ਦੀ ਮੌਤ ਦਾ ਜ਼ਿੰਮੇਵਾਰ ਦੱਸਿਆ ਸੁੰਦਰ ਸ਼ਾਮ ਅਰੋੜੇ ਨੂੰ।
ਸੁੰਦਰ ਸ਼ਾਮ ਅਰੋੜਾ ਨਹੀਂ ਕਾਂਗਰਸ ਦੀ ਇਕੱਲਾ ਮੌਤ ਦਾ ਜ਼ਿੰਮੇਵਾਰ, ਇਹ ਸਾਰੇ ਜਿੰਨੇ ਵੀ ਜਿਨ੍ਹਾਂ ਨੇ ਜੁਆਇਨ ਕਰਾਇਆ, ਇਹ ਸਾਰਿਆਂ ਨੇ ਇਕੱਠੇ ਹੋ ਕੇ ਕਰਾਇਆ। ਬਾਜਵਾ ਸਾਹਿਬ, ਚੰਨੀ ਸਾਹਿਬ ਤੇ ਹੋਰ। ਤੇ ਅਰੋੜੇ ਦੀ ਆਦਤ ਆ ਵੀ ਸਾਰਾ ਸੈਟਿੰਗ ਜੇ ਕਰਕੇ ਉਹਨਾਂ ਨੂੰ ਜੁਆਇਨ ਕਰਾਇਆ। ਤੇ ਇਹ ਕਹਿੰਦੇ ਜੀ ਅਸੀਂ ਡਾਕਟਰ ਰਾਜ ਨੂੰ ਜੀ ਦੁਬਾਰਾ ਕਾਂਗਰਸ 'ਚ ਨਹੀਂ ਆਉਣ ਦੇਣਾ। ਭਾਈ ਕਹਿੰਦਾ ਕੌਣ ਆ? ਤੇ ਬਾਕੀ ਦੇਖੋ ਜੀ, ਬਾਜਵਾ ਸਾਹਿਬ ਦਾ ਤਾਂ ਬੜਾ ਵਧੀਆ ਫੰਡਾ ਹੈ, ਉਹ ਤਾਂ ਵਧੀਆ ਵਧੀਆ ਬੰਦੇ ਲੈ ਕੇ ਆਉਂਦਾ ਅਰੋੜਾ ਸਾਹਿਬ ਵਰਗੇ, ਜਿਹੜੇ 50-50 ਲੱਖ ਦੇ ਜਿਹੜੇ ਰਿਸ਼ਵਤ ਦਿੰਦੇ ਫੜ ਹੋਏ ਹੋਣ ਔਰ ਜਿਨ੍ਹਾਂ ਦਾ ਓਪਨ ਐਂਡ ਸ਼ੱਟ ਕੇਸ ਹੋਵੇ, ਕਲੀਅਰ ਕੱਟ ਕੇਸ ਹੋਵੇ, ਜੇ ਸਜ਼ਾ ਹੋਣੀ ਹੀ ਹੋਣੀ ਹੈ। ਸੋ ਮੈਂ ਸਮਝਦਾ ਕਿ ਕਾਂਗਰਸ ਨੂੰ ਉਹ ਬਹੁਤ ਦਿਨ ਦੂਰ ਨਹੀਂ ਜਦੋਂ ਕਾਂਗਰਸ ਨੂੰ ਅਰੋੜਾ ਕਰਕੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਸਜ਼ਾ ਜਦੋਂ ਹੋਣੀ ਤਾਂ ਪਤਾ ਲੱਗ ਜਾਣਾ ਕੋਰਟ ਦੇ ਵਿੱਚ ਕੇਸ, ਸਜ਼ਾ ਬਹੁਤ ਜਲਦੀ ਹੋਣ ਵਾਲੀ ਹੈ। ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ, ਜਿਹੜੇ ਬੰਦੇ ਦਾਗੀ ਆ ਅਰੋੜੇ ਵਰਗੇ, ਉਹੀ ਜਿਹੜੇ ਆ ਜਿਹੜਾ ਉਮੀਦਵਾਰ ਵੀ ਲੈ ਕੇ ਆਏ ਆ। ਤੁਸੀਂ ਦੇਖੋ ਵੀ ਇਹ ਕਾਂਗਰਸ ਦੇ ਕਿੱਡੇ ਵੱਡੇ, ਕਿੰਨੇ ਕੁ ਹਿਤਕਾਰੀ ਹੋਣਗੇ। ਇਹ ਕਾਂਗਰਸ ਦੇ ਸਭ ਤੋਂ ਵੱਡੇ ਦੁਸ਼ਮਣ ਹੈ। ਇਹਨਾਂ ਨੇ ਕਾਂਗਰਸ ਦੇ ਵਿੱਚ ਕਿੰਨੇ ਵਰਕਰ ਸੀ ਚੱਬੇਵਾਲ ਦੇ ਵਿੱਚ, ਔਰ ਉਸ ਦੇ ਵਿੱਚੋਂ ਰਸੂਲਪੁਰੀ ਸਾਹਿਬ ਵੀ ਸੀ, ਹੋਰ ਵਰਕਰ ਵੀ ਸੀ। ਇਹਨਾਂ ਨੇ ਕਾਂਗਰਸ ਨੂੰ ਤਰਜੀਹ ਨਹੀਂ ਦਿੱਤੀ, ਇਹਨਾਂ ਨੇ ਕਿਤੇ ਹੋਰ ਪਾਰਟੀ ਚੋਂ ਚੱਕ ਕੇ ਬੰਦਾ ਜਿਹੜਾ ਉਹ ਲਿਆਂਦਾ।